ਇਹ ਜਿਹੜੀ ਝਾਕੀ ਹੈਗੀ ਹੈ, ਪੰਜਾਬ ਦੀ ਝਾਕੀ ਨੂੰ ਇਸ ਵਿਸ਼ੇਸ਼ ਸਮਾਗਮ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਸੋ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈਗੀ ਹੈ ਇੱਥੇ ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਮਾਗਮ ਹੋਣਾ ਹੈ ਗਣਤੰਤਰਤਾ ਦਿਵਸ ਮੌਕੇ ਤੇ, ਇਹ ਜਿਹੜੀ ਝਾਕੀ ਹੈਗੀ ਹੈ, ਇਹ ਪੇਸ਼ ਕੀਤੀ ਜਾਵੇਗੀ। ਇਸ ਖੂਬਸੂਰਤ ਝਾਕੀ ਦੇ ਜਿਹੜੇ ਫਿਲਮਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਹੈ। ਬਾਖੂਬੀ ਢੰਗ ਦੇ ਨਾਲ ਇਹ ਜਿਹੜੀ ਹੈ ਝਾਕੀ ਪੇਸ਼ ਕੀਤੀ ਗਈ ਹੈ ਤੇ ਖਾਸ ਤੌਰ ਤੇ ਜ਼ਿਲ੍ਹਿਆਂਵਾਲਾ ਬਾਗ, ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਜਿਹੜੀ ਘਟਨਾ ਹੋਈ ਸੀ, ਨਿਹੱਥੇ ਲੋਕਾਂ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਸੇਵਾ ਟਰਸਟ ਉਹ ਟਰਸਟ ਹੈ ਜਿਸ ਦੇ ਵੱਲੋਂ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੇ ਕਿ ਕੰਮ ਕੀਤੇ ਜਾ ਰਹੇ ਨੇ, ਤਾਂ ਕਿ ਧੀਆਂ ਨੂੰ ਜਿਹੜਾ ਕਿ ਸਮਾਜ ਦੇ ਵਿੱਚ ਬਣਦਾ ਰੁਤਬਾ ਦਿੱਤਾ ਜਾ ਸਕੇ। ਇਸ ਝਾਕੀ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਦਰਸਾਇਆ ਗਿਆ। ਸੋ ਪੰਜਾਬ ਦੀ ਜਿਹੜੀ ਇਹ ਝਾਕੀ, ਦੂਸਰੀ ਝਾਕੀ ਤੁਹਾਨੂੰ ਦਿਖਾਈ ਹੈਗੀ ਹੈ, ਜਿਸ ਦੇ ਵਿੱਚ ਮਹਿਲਾ ਸਸ਼ਕਤੀਕਰਨ ਦਾ ਜ਼ਿਕਰ ਕੀਤਾ ਗਿਆ ਅਤੇ ਤੀਸਰੀ ਜਿਹੜੀ ਝਾਕੀ ਹੈਗੀ ਹੈ, ਉਸ ਦੇ ਵਿੱਚ ਪੰਜਾਬ ਦੇ ਸੱਭਿਆਚਾਰ ਦੇ ਰੰਗ ਤੁਹਾਨੂੰ ਦੇਖਣ ਨੂੰ ਮਿਲੇਗੇ। ਨਮਸਕਾਰ ਦੋਸਤੋ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਸੋ ਕੱਲ 75ਵਾਂ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ ਅਤੇ ਲੁਧਿਆਣਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ ਵਿਸ਼ੇਸ਼ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖਾਸ ਤੌਰ ਤੇ ਪਹੁੰਚ ਰਹੇ ਨੇ ਅਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਸੋ ਦੇਖ ਸਕਦੇ ਹੋ ਤਸਵੀਰਾਂ, ਸਮਾਗਮ ਦੀ ਜਿਹੜੀ ਤਿਆਰੀਆਂ ਨੇ ਉਹਨਾਂ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਤੇ ਨਾਲ ਹੀ ਐਨਸੀਸੀ ਕੈਡਿਟਸ ਦੇ ਵੱਲੋਂ ਵੀ ਜਿਹੜੀ ਰਿਹਰਸਲ ਕੀਤੀ ਜਾ ਰਹੀ ਹੈ, ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਹੁਣ ਤੁਹਾਨੂੰ ਇੱਕ ਖੂਬਸੂਰਤ ਜਿਹੜੀ ਤਸਵੀਰ ਸਾਂਝੀ ਕਰਾਂਗੇ। ਇਹ ਜਿਹੜੀ ਝਾਕੀ ਹੈਗੀ ਹੈ, ਪੰਜਾਬ ਦੀ ਝਾਕੀ ਨੂੰ ਇਸ ਵਿਸ਼ੇਸ਼ ਸਮਾਗਮ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਸੋ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈਗੀ ਹੈ ਇੱਥੇ ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਮਾਗਮ ਹੋਣਾ ਹੈ ਗਣਤੰਤਰਤਾ ਦਿਵਸ ਮੌਕੇ ਤੇ, ਇਹ ਜਿਹੜੀ ਝਾਕੀ ਹੈਗੀ ਹੈ, ਇਹ ਪੇਸ਼ ਕੀਤੀ ਜਾਵੇਗੀ। ਪੰਜਾਬ ਦੇ ਮਾਣ ਮਤੇ ਇਤਿਹਾਸ ਨੂੰ ਦਿਖਾਉਂਦੀ ਹੋਈ ਇਹ ਜਿਹੜੀ ਝਾਕੀ ਹੈ, ਇੱਥੇ ਦਿਖਾਈ ਜਾਣੀ ਹੈ ਅਤੇ ਉਹਨਾਂ ਸੂਰਮੇ ਯੋਧਿਆਂ ਦੀਆਂ ਤਸਵੀਰਾਂ ਪਹਿਲੀ ਝਾਕੀ ਦੇ ਵਿੱਚ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇ ਵੱਲੋਂ ਆਪੋ ਜਿਹੜਾ ਆਪਣਾ ਵਾਰ ਕੇ ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ ਸੀ। ਭਾਵੇਂ ਉਹ ਮਦਨ ਲਾਲ ਢੀਂਗਰਾ ਹੋਣ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਹੋਣ, ਸ਼ਹੀਦ ਸੁਖਦੇਵ ਥਾਪਰ ਹੋਣ, ਭਗਤ ਸਿੰਘ, ਰਾਜਗੁਰੂ, ਇਹਨਾਂ ਦੀਆਂ ਜਿਹੜੀਆਂ ਸੂਰਮਿਆਂ ਦੀਆਂ ਤਸਵੀਰਾਂ ਨੇ ਪਹਿਲੀ ਝਾਕੀ ਦੇ ਵਿੱਚ ਦਿਖਾਈਆਂ ਗਈਆਂ ਨੇ। ਇਸ ਤੋਂ ਇਲਾਵਾ ਲਾਲਾ ਹਰਦਿਆਲ, ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ ਦੀ ਜਿਹੜੀ ਹੈ ਉਹ ਵੀ ਤਸਵੀਰ ਇਸ ਝਾਕੀ ਦੇ ਵਿੱਚ ਲਗਾਈ ਗਈ ਹੈ ਅਤੇ ਇਹ ਦਿਖਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਸੂਰਮੇ ਪੰਜਾਬ ਦੇ ਵਿੱਚ ਹੋਏ ਨੇ, ਕਿੰਨੇ ਮਹਾਨ ਸੂਰਮੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜਿਹੜਾ ਕਿ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਦੇ ਲਈ ਆਪਣਾ ਨਿਛਾਵਰ ਕੀਤਾ ਗਿਆ ਹੈਗਾ, ਆਪਣੀ ਜਾਨ ਵਾਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਾਮਾਗਾਟਾ ਮਾਰੂ ਦੀ ਜਿਹੜੀ ਘਟਨਾ ਹੈ, ਉਸ ਨੂੰ ਵੀ ਇਸ ਖੂਬਸੂਰਤ ਝਾਕੀ ਦੇ ਜਿਹੜੇ ਫਿਲਮਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਹੈ। ਬਾਖੂਬੀ ਢੰਗ ਦੇ ਨਾਲ ਇਹ ਜਿਹੜੀ ਹੈ ਝਾਕੀ ਪੇਸ਼ ਕੀਤੀ ਗਈ ਹੈ। ਤੇ ਖਾਸ ਤੌਰ ਤੇ ਜਲਿਆਂਵਾਲਾ ਬਾਗ, ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਜਿਹੜੀ ਘਟਨਾ ਹੋਈ ਸੀ, ਨਿਹੱਥੇ ਲੋਕਾਂ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਉਸ ਘਟਨਾ ਦਾ ਵੀ ਇਸ ਝਾਕੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਨਿਹੱਥੇ ਲੋਕਾਂ ਨੂੰ ਜਿਹੜਾ ਕਿ ਜਨਰਲ ਡਾਇਰ ਦੇ ਵੱਲੋਂ ਗੋਲੀਆਂ ਮਾਰਨ ਦਾ ਹੁਕਮ ਜਾਰੀ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਹ ਜਿਹੜੀ ਹੈ ਪੂਰੇ ਪੰਜਾਬ ਦੀ ਜਿਹੜੇ ਕਿ ਘਟਨਾਵਾਂ ਹੋਈਆਂ ਨੇ, ਉਸ ਤੋਂ ਦਰਸਾਇਆ ਜਾ ਗਿਆ ਹੈਗਾ। ਤੇ ਦੂਸਰੀ ਝਾਕੀ ਦਾ ਵੀ ਜ਼ਿਕਰ ਕਰਾਂਗੇ। ਸੋ ਤਿੰਨ ਟੋਟਲ ਜਿਹੜੀਆਂ ਝਾਕੀਆਂ ਨੇ ਉਹ ਪੇਸ਼ ਕੀਤੀਆਂ ਜਾਣੀਆਂ ਨੇ। ਸੋ ਦੂਜੀ ਜਿਹੜੀ ਝਾਕੀ ਹੈ ਮਾਈ ਭਾਗੋ ਸੇਵਾ ਟਰਸਟ, ਇਸ ਝਾਕੀ ਦੇ ਜ਼ਰੀਏ ਜਿਹੜਾ ਕਿ ਮਹਿਲਾ ਸਸ਼ਕਤੀਕਰਨ ਨੂੰ ਦਰਸਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਹੈ। ਮਾਈ ਭਾਗੋ ਸੇਵਾ ਟਰਸਟ ਉਹ ਟਰਸਟ ਹੈ ਜਿਸ ਦੇ ਵੱਲੋਂ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੇ ਕਿ ਕੰਮ ਕੀਤੇ ਜਾ ਰਹੇ ਨੇ, ਤਾਂ ਕਿ ਧੀਆਂ ਨੂੰ ਜਿਹੜਾ ਕਿ ਸਮਾਜ ਦੇ ਵਿੱਚ ਬਣਦਾ ਰੁਤਬਾ ਦਿੱਤਾ ਜਾ ਸਕੇ, ਭਾਵੇਂ ਕਿਸੇ ਵੀ ਖੇਤਰ ਦੇ ਵਿੱਚ ਹੋਣ, ਭਾਵੇਂ ਉਹ ਏਅਰ ਫੋਰਸ ਹੋਵੇ, ਸਾਇੰਸ ਦਾ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ, ਉਸ ਦੇ ਵਿੱਚ ਜਿਹੜੇ ਧੀਆਂ ਨੇ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਧੀਆਂ ਦੇ ਮਾਨ ਸਨਮਾਨ ਨੂੰ ਇਹ ਦਰਸਾਉਂਦੀ ਹੋਈ ਜਿਹੜੀ ਝਾਕੀ ਹੈ ਪੇਸ਼ ਕੀਤੀ ਗਈ ਹੈ। ਸੋ ਕਹਿੰਦੇ ਨੇ ਕਿ ਲੜਕਾ ਤੇ ਲੜਕੀ ਦੇ ਵਿੱਚ ਕੋਈ ਫਰਕ ਨਹੀਂ ਹੈ, ਉਸੇ ਚੀਜ਼ ਨੂੰ ਇਸ ਝਾਕੀ ਦੇ ਵਿੱਚ ਦਰਸਾਇਆ ਗਿਆ ਹੈਗਾ ਆ। ਦੇਖ ਸਕਦੇ ਹੋ ਕਿ ਏਅਰ ਫੋਰਸ ਦੇ ਵਿੱਚ ਵੀ ਜਿਹੜੀਆਂ ਕੁੜੀਆਂ ਨੇ ਉਹ ਕਿਵੇਂ ਬਹਾਦਰ ਕੁੜੀਆਂ ਏਅਰ ਫੋਰਸ ਜੁਆਇਨ ਕਰਦੀਆਂ ਨੇ ਅਤੇ ਫਿਰ ਦੁਸ਼ਮਣਾਂ ਨਾਲ ਟਾਕਰਾ ਕਰਦੀਆਂ ਨੇ। ਭਾਵੇਂ ਉਹ ਸਾਇੰਸ ਦਾ ਖੇਤਰ ਹੋਵੇ, ਉਸ ਦੇ ਵਿੱਚ ਵੀ ਜਿਹੜੀਆਂ ਕੁੜੀਆਂ ਨੇ ਬਾਖੂਬੀ ਢੰਗ ਦੇ ਨਾਲ ਆਪਣਾ ਜਿਹੜਾ ਕਿ ਰੁਤਬਾ ਕਾਇਮ ਕਰ ਰਹੀਆਂ ਨੇ। ਇਸ ਝਾਕੀ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਦਰਸਾਇਆ ਗਿਆ। ਸੋ ਪੰਜਾਬ ਦੀ ਜਿਹੜੀ ਇਹ ਝਾਕੀ, ਦੂਸਰੀ ਝਾਕੀ ਤੁਹਾਨੂੰ ਦਿਖਾਈ ਹੈਗੀ ਹੈ, ਜਿਸ ਦੇ ਵਿੱਚ ਮਹਿਲਾ ਸਸ਼ਕਤੀਕਰਨ ਦਾ ਜ਼ਿਕਰ ਕੀਤਾ ਗਿਆ ਅਤੇ ਤੀਸਰੀ ਜਿਹੜੀ ਝਾਕੀ ਹੈਗੀ ਹੈ, ਉਸ ਦੇ ਵਿੱਚ ਪੰਜਾਬ ਦੇ ਸੱਭਿਆਚਾਰ ਦੇ ਰੰਗ ਤੁਹਾਨੂੰ ਦੇਖਣ ਨੂੰ ਮਿਲੇਗੇ। ਪੁਰਾਤਨ ਜਿਹੜਾ ਕਿ ਵਿਰਸਾ ਪੰਜਾਬ ਦਾ, ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਨਾਲ ਪਹਿਲਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਕਿ ਗ੍ਰਹਿਣੀਆਂ ਸਨ, ਉਹ ਹੱਥ ਦੇ ਨਾਲ ਫੁਲਕਾਰੀ ਕੱਢਦੀਆਂ ਨੇ। ਪਹਿਲੀ ਝਾਕੀ ਦੇ ਵਿੱਚ, ਜਿਹੜੀ ਇਹ ਝਾਕੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੱਥੀਂ ਜਿਹੜੀ ਕਿ ਫੁਲਕਾਰੀ ਕੱਢੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬੀ ਵਿਰਸਾ ਦਾ ਜਿਹੜਾ ਕਿ ਅਨਿੱਖੜਵਾਂ ਅੰਗ ਹੈਗਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕਿ ਘਰ ਹੁੰਦੇ ਸਨ, ਉਹ ਮਿੱਟੀ ਦੇ ਨਾਲ, ਚੀਕਣੀ ਮਿੱਟੀ ਦੇ ਨਾਲ ਜਿਹੜੇ ਕਿ ਲਿਪੇ ਜਾਂਦੇ ਸਨ, ਉਸ ਨੂੰ ਦਰਸਾਇਆ ਗਿਆ ਤੇ ਸਾਦਾ ਖਾਣਾ ਜਿਹੜਾ ਕਿ ਖਾਣ ਦਾ ਵੀ ਇਸ ਦੇ ਵਿੱਚ ਮੈਸੇਜ ਦਿੱਤਾ ਗਿਆ, ਜਿਸ ਤਰ੍ਹਾਂ ਦੇ ਨਾਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਹੋ ਗਿਆ ਤੇ ਘਰ ਦੀ ਜਿਹੜੀ ਚੀਜ਼ਾਂ ਨੇ ਉਸ ਨੂੰ ਖਾਣ ਨੂੰ ਜਿਹੜੇ ਕੀ ਆ ਉਹ ਤਰਜੀਹ ਦੇਣ ਦੀ ਜਿਹੜੀ ਗੱਲ ਉਹ ਦਰਸਾਈ ਗਈ ਹੈ। ਤੇ ਪਹਿਲਾਂ ਦੇ ਸਮੇਂ ਦੇ ਵਿੱਚ ਜਿਹੜੇ ਕਿ ਖੂਬਸੂਰਤ ਘਰ ਹੁੰਦੇ ਸਨ, ਉਸ ਨੂੰ ਦਿਖਾਇਆ ਗਿਆ। ਬੇਸ਼ੱਕ ਪਹਿਲਾਂ ਘਰ ਕੱਚੇ ਹੁੰਦੇ ਸਨ, ਪਰ ਲੋਕਾਂ ਦਾ ਜਿਹੜਾ ਕਿ ਪਿਆਰ ਹੁੰਦਾ ਸੀ, ਆਪਸੀ ਸਾਂਝ ਹੁੰਦੀ ਸੀ, ਉਹ ਬਹੁਤ ਕਾਇਮ ਹੁੰਦੀ ਸੀ। ਬੇਸ਼ੱਕ ਅੱਜ ਜਿਹੜੇ ਕਿ ਘਰ ਆਲੀਸ਼ਾਨ ਹੋ ਗਏ ਨੇ, ਪਰ ਉਸ ਦੇ ਵਿੱਚ ਇਕਜੁੱਟਤਾ ਦੀ ਕਮੀ ਹੈਗੀ ਹੈ। ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈਗੀ। ਸੋ ਤਿੰਨ ਤੁਹਾਨੂੰ ਝਾਕੀਆਂ ਦਿਖਾਈਆਂ ਨੇ, ਜੋ ਕਿ ਕੱਲ 75ਵੇਂ ਗਣਤੰਤਰਤਾ ਦਿਵਸ ਮੌਕੇ ਦੇ ਉੱਪਰ ਇਹ ਜਿਹੜੀਆਂ ਕਿ ਝਾਕੀਆਂ ਪੇਸ਼ ਹੋਣੀਆਂ ਨੇ ਅਤੇ ਵਿਸ਼ੇਸ਼ ਤੌਰ ਤੇ ਪੀਏਯੂ ਯਾਨੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ ਵਿਸ਼ੇਸ਼ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਸੋ ਇਹ ਜਿਹੜੀਆਂ ਕਿ ਝਾਕੀਆਂ ਹਾਲਾਂਕਿ ਦਿੱਲੀ ਦੇ ਵਿੱਚ ਹੋਣ ਵਾਲੀ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਹੋਣੀਆਂ ਸਨ, ਪਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਇਸ ਨੂੰ ਮਨਜ਼ੂਰੀ ਨਹੀਂ ਮਿਲੀ, ਪਰ ਹੁਣ ਇਹ ਜਿਹੜੀਆਂ ਝਾਕੀਆਂ ਨੇ ਕੱਲ ਪੀਏਯੂ ਦੇ ਵਿੱਚ ਹੋਣ ਵਾਲੇ ਸਮਾਗਮ ਦੇ ਵਿੱਚ ਪੇਸ਼ ਹੋਣਗੀਆਂ। ਮੈਨੂੰ ਦਿਓ ਇਜਾਜ਼ਤ, ਧੰਨਵਾਦ।